ਪੀਆਰਟੀਸੀ ਪੀਆਰਟੀਸੀ ਅਤੇ ਪਨਬੱਸ ਦੇ ਮੁਲਾਜ਼ਮਾਂ ਵੱਲੋਂ ਆਪਣੀ ਮੰਗਾਂ ਲੈ ਕੇ ਦੋ ਦਿਨ ਤੋਂ ਹੜਤਾਲ ਕੀਤੀ ਗਈ ਸੀ, ਪ੍ਰਦਰਸ਼ਨ ਕੀਤਾ ਗਿਆ। ਤਾਂ ਪੁਲਿਸ ਨਾਲ ਜੋ ਪੁਲਿਸ ਵੱਲੋਂ ਜਿਹੜੇ ਉਹਨਾਂ ਨੇ ਆਰੋਪ ਲਾਏ ਹੈ ਮੁਲਾਜ਼ਮਾਂ ਨੇ ਕਿ ਸਾਡੇ ਨਾਲ ਬਦਸਲੂਕੀ ਕੀਤੀ ਗਈ, ਸਾਡੀ ਪੱਗਾਂ ਢਾਈਆਂ ਗਈਆਂ, ਇਹ ਆਰੋਪ ਉਹਨਾਂ ਨੇ ਲਾਏ ਹੈ। ਜਿਹੜੇ ਪੰਜਾਹ ਦੇ ਕਰੀਬ ਜਿਹੜੇ ਪੀਆਰਟੀਸੀ ਕੇ ਮੁਲਾਜ਼ਮ ਸੀ, ਜਿਹਦੇ ਵਿੱਚ ਡਰਾਈਵਰ, ਕੰਡਕਟਰ ਤੇ ਮਕੈਨਿਕ ਵਰਕਸ਼ਾਪ ਵਿੱਚ ਕੰਮ ਕਰਨ ਵਾਲੇ, ਉਨ ਪੰਜਾਹ ਮੁਲਾਜ਼ਮਾਂ ਨੂੰ, ਕਰਮਚਾਰੀਆਂ ਨੂੰ ਸਰਕ ਪਾਤੜਾਂ ਅਦਾਲਤ ਦੇ ਵੀ ਜਿਹੜੇ ਐਸਡੀਐਮ ਅਦਾਲਤ ਹੈ ਉੱਥੇ ਪੇਸ਼ ਕੀਤਾ ਗਿਆ, ਜਿੱਥੇ ਇੱਕ ਸੌ ਸੱਤਰ, ਇੱਕ ਸੌ ਛੱਬੀ ਜਿਹੜੀ ਧਾਰਾ ਕੇ ਤਹਿਤ ਇਹਨਾਂ ਨੂੰ ਪੰਜ ਦਿਨ ਦੇ ਲਈ ਨਿਆਇਕ ਹਿਰਾਸਤ ਪਟਿਆਲਾ ਜੇਲ੍ਹ ਭੇਜ ਦਿੱਤਾ ਗਿਆ ਔਰ ਇਹਨਾਂ ਕੀ ਮੈਡੀਕਲ ਜਾਂਚ ਪਟਿਆਲਾ ਦੇ ਮਾਤਾ ਕੌਸ਼ੱਲਿਆ ਹਸਪੀਟਲ ਕਰਾਈ ਗਈ, ਜਿੱਥੇ ਇਨ ਮੁਲਾਜ਼ਮਾਂ ਵੱਲੋਂ ਸਰਕਾਰ ਦੀ ਮੁਲਾਜ਼ਮ ਵਿਰੋਧੀ ਨੀਤੀ ਦੀ ਸਖਤ ਨਿੰਦਾ ਕੀਤੀ ਗਈ ਔਰ ਕਿਹਾ ਗਿਆ ਕਿ ਇਸ ਤਰ੍ਹਾਂ ਸਰਕਾਰ ਜੋ ਮੁਲਾਜ਼ਮਾਂ ਨਾਲ ਕਰ ਰਹੀ ਹੈ, ਅਸੀਂ ਆਪਣਾ ਹੱਕ ਮੰਗ ਰਹੇ, ਸ਼ਾਂਤੀਪੂਰਨ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਸੀ, ਸਾਡੇ ਤੇ ਲਾਠੀਆਂ ਚਲਾਈਆਂ ਗਈਆਂ, ਸਾਡੀ ਪੱਗਾਂ ਢਾਈਆਂ ਗਈਆਂ, ਸਾਡੇ ਨਾਲ ਮਾਰਕੁੱਟ ਕੀਤੀ ਗਈ, ਨੌਕਰੀ ਪੱਕੀ ਕਰਨ ਦੀ ਬਜਾਏ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ।
ਸਾਰੀਆਂ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਟ੍ਰੇਡ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਵੀ ਇਹਨਾਂ ਨੇ ਇੱਕ ਇੱਕ ਅਦਾਰਾ ਕਰਕੇ ਸਾਰੇ ਅਦਾਰੇ ਆ ਜਿਹੜੇ ਉਹਨਾਂ ਦਾ ਭੋਗ ਪਾ ਦੇਣਾ। ਜਿਹੜੀਆਂ ਨੀਤੀਆਂ ਨੇ ਸੈਂਟਰ ਸਰਕਾਰ ਦੀਆਂ ਨੇ, ਸਿਰਫ ਇਹਨਾਂ ਦੇ ਚਿਹਰੇ ਤੇ ਪੱਗਾਂ ਦੇ ਰੰਗ ਬਦਲੇ ਆ, ਬਾਕੀ ਸਭ ਕੁਝ ਉਹੀ ਆ। ਇਹ ਭੰਡ ਸਰਕਾਰ ਫੇਲ ਹੋ ਚੁੱਕੀ ਆ। ਅਸੀਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਆ, ਪੰਜਾਬ ਵਾਸੀਆਂ ਨੂੰ ਸਾਡੀ ਅਪੀਲ ਆ ਵੀ ਇਹ ਪ- ਸਰਕਾਰੀ ਅਦਾਰੇ ਤੁਹਾਡੇ ਆਪਣੇ ਅਦਾਰੇ ਨੇ, ਇਹਨਾਂ ਨੂੰ ਬਚਾਓ, ਸਾਡੀ ਵੱਧ ਤੋਂ ਵੱਧ ਜਿਹੜੀ ਹੈ ਮਦਦ ਕਰੋ।
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸਾਨੂੰ ਆਪਣੀ ਨੌਕਰੀਆਂ ਦੀ ਕੋਈ ਪਰਵਾਹ ਨਹੀਂ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਸਾਡੇ ਤੇ ਜਿਹੜੇ ਪਰਚੇ ਪਾਉਂਦੀ ਆ ਸਰਕਾਰ ਪਾ ਦੇਵੇ, ਪਰ ਲੋਕਾਂ ਨੂੰ ਅਪੀਲ ਇਹ ਆ ਵੀ ਤੁਸੀਂ ਆਪਦਾ ਪੰਜਾਬ ਬਚਾ ਲਓ, ਸਾਥ ਦੇ ਕੇ ਆਪਦੇ ਅਦਾਰੇ ਬਚਾ ਲਓ, ਕਿਉਂਕਿ ਆਉਣ ਵਾਲੇ ਸਮੇਂ 'ਚ ਇੱਥੇ ਬੱਚਿਆਂ ਨੇ ਨੌਕਰੀ ਕਰਨੀ ਆ। ਜੇ ਅਦਾਰੇ ਹੀ ਨਾ ਰਹੇ ਤਾਂ ਇੱਥੇ ਨੌਕਰੀਆਂ ਕਿੱਥੇ ਕਰਨਗੇ ਆ ਕੇ? ਅਸੀਂ ਆਪਣੇ ਹੱਕਾਂ ਲਈ ਸ਼ਾਂਤਮਈ ਤਰੀਕੇ ਨਾਲ ਬਹਿ ਕੇ ਰੋਸ ਪ੍ਰਦਰਸ਼ਨ ਕਰ ਰਹੇ ਸੀ, ਪਰ ਸਾਨੂੰ ਪਹਿਲਾਂ ਤਾਂ ਘਰੇ ਸ਼ਾਂਤਮਈ ਤਰੀਕੇ ਨਾਲ ਆਪਦੇ ਬੱਚਿਆਂ 'ਚ ਸੁੱਤਿਆਂ ਨੂੰ ਚੱਕਿਆ ਗਿਆ, ਮੁੜ ਕੇ ਸ਼ਾਂਤਮਈ ਤਰੀਕੇ ਨਾਲ ਧਰਨੇ ਕਰਦਿਆਂ ਨੂੰ ਧੂਹ ਘੜੀਸ ਕਰਕੇ ਚੱਕਿਆ ਗਿਆ। ਸਾਡੇ ਸਾਥੀਆਂ ਦੀਆਂ ਪੱਗਾਂ ਲਾਹੀਆਂ ਗਈਆਂ, ਕੇਸਾਂ ਤੋਂ ਫੜ ਕੇ ਕੇਸ ਪੱਟੇ ਗਏ। ਉਹ ਇੱਕ ਸਿੱਧੀ ਤੇ ਸਿੱਧੀ ਬੇਅਦਬੀ ਆ ਪੰਜਾਬ ਦੇ ਲੋਕਾਂ ਦਾ, ਇੱਕ ਖੂਨ ਖਰਾਬਾ ਕਰਨਾ ਸਰਕਾਰ ਵਾਸਤੇ ਸਰਕਾਰ ਦੀ ਨਲਾਇਕੀ ਆ। ਸਾਡੀ ਬੇਨਤੀ ਆ ਪੰਜਾਬ ਦੇ ਲੋਕਾਂ ਨੂੰ ਵੀ ਇਹ ਜਿਹੜਾ ਮੈਦਾਨੇ ਜੰਗ ਆ ਇਹਦੇ ਵਿੱਚ ਉਤਰਨ ਦੀ ਲੋੜ ਆ, ਵੀ ਸਾਡਾ ਸਾਥ ਦਿਓ। ਸਾਡੀਆਂ ਨੌਕਰੀਆਂ ਦੀ ਸਾਨੂੰ ਪਰਵਾਹ ਨਹੀਂ, ਸਾਨੂੰ ਪਰਚਿਆਂ ਦਾ ਡਰ ਨਹੀਂ, ਜਿੱਥੋਂ ਤੱਕ ਜਾਂਦੀ ਆ ਸਰਕਾਰ ਜਾਵੇ, ਪਰ ਪੰਜਾਬ ਬਚਾ ਲਓ, ਸਾਡੀ ਬੇਨਤੀ ਆ।
ਸਰਕਾਰ ਵੱਲੋਂ ਇੰਨਾ ਕੁ ਤੁਸੀਂ ਦੇਖ ਸਕਦੇ ਹੋ ਸਲੂਕ ਸਾਡੇ ਨਾਲ ਜਿਹੜਾ ਕੀਤਾ ਜਾ ਰਿਹਾ, ਕਿੰਨਾ ਭਾਰੀ ਜਿਹੜਾ ਪੁਲਿਸ ਬਲ ਜਿਹੜਾ ਸਾਡੇ ਤੇ ਲਾਇਆ ਗਿਆ, ਜਿਵੇਂ ਅਸੀਂ ਪਤਾ ਨਹੀਂ ਕਿੱਡਾ ਕੁ ਵੱਡਾ ਜੁਰਮ ਕਰਕੇ ਇੱਥੇ ਆਏ ਪਏ ਹਾਂ। ਅੱਜ ਸਾਨੂੰ ਮੈਡੀਕਲ ਕਰਾਉਣ ਵਾਸਤੇ ਇੱਥੇ ਲਿਆਂਦਾ ਗਿਆ। ਦੋ ਦਿਨ ਹੋ ਗਏ ਸਾਨੂੰ ਘੱਗੇ ਥਾਣੇ ਦੇ ਵਿੱਚ ਰੱਖਿਆ ਗਿਆ ਸੀਗਾ।
ਤੇ ਅੱਜ ਸਾਡੇ ਘਰਦਿਆਂ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ, ਸਾਰਾ ਕੁਝ ਸਾਡਾ ਜਮ੍ਹਾਂ ਕੀਤਾ ਹੋਇਆ, ਸਾਡੇ ਪਿੱਛੇ ਫੈਮਲੀਆਂ ਪਰੇਸ਼ਾਨ ਨੇ। ਤੇ ਸਾਡੇ ਨਾਲ ਜਿਹੜਾ ਸਲੂਕ ਆ ਉਹ ਤੁਸੀਂ ਆਪ ਹੀ ਕਵਰ ਕੀਤਾ ਸੀਗਾ, ਕੇਸਾਂ ਤੋਂ ਫੜ ਕੇ ਘਸੀਟਿਆ ਗਿਆ। ਮੇਰੇ ਮੇਰੇ ਕੋਲ ਆ ਕੇਸ ਪਏ ਨੇ ਮੇਰੇ ਕੋਲ। ਮੈਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦਾ ਤੇ ਬੇਨਤੀ ਕਰਦਾ ਵੀ ਜਿਹੜੇ ਬੰਦੇ ਇਸ ਕਵਰੇਜ ਦੇ ਵਿੱਚ ਆਏ ਨੇ ਤੁਹਾਡੇ ਮਾਧਿਅਮ ਰਾਹੀਂ, ਆਹ ਮੇਰੇ ਕੇਸ ਨੇ, ਆਹ ਮੇਰੇ ਕੇਸ ਜਿਹੜੇ ਮੈਂ ਕੱਲ੍ਹ ਕੰਘਾ ਕੀਤਾ ਸੀਗਾ, ਮੇਰੇ ਕੇਸ ਨਿਕਲੇ ਨੇ ਜਿਹੜੇ ਇਹਨਾਂ ਨੇ ਮੈਨੂੰ ਕੇਸਾਂ ਤੋਂ ਫੜ ਕੇ ਘੜੀਸਿਆ, ਵੀ ਪੱਗ ਦੀ ਬੇਅਦਬੀ ਕੀਤੀ, ਜੋ ਕਿ ਇਹਨਾਂ ਨੂੰ ਕੋਈ ਰਾਈਟ ਨਹੀਂਗਾ। ਤੁਸੀਂ ਲੱਤਾਂ ਬਾਹਾਂ ਤੋਂ ਫੜ ਕੇ ਸਾਨੂੰ ਲੈ ਜਾਓ, ਕੇਸੋਂ ਫੜ ਲਓ। ਇੱਕ ਮੁਲਾਜ਼ਮ ਸੀਗਾ, ਉਹਦੀ ਬਿਲਕੁਲ ਪਛਾਣ ਹੋ ਰਹੀ ਏ, ਸਿਵਲ ਦੇ ਵਿੱਚ ਸੀਗਾ, ਉਹਨੇ ਮੈਨੂੰ ਕੇਸਾਂ ਤੋਂ ਫੜ ਕੇ ਦੋਵਾਂ ਹੱਥਾਂ ਨਾਲ ਖਿੱਚ ਕੇ ਘਸੀਟ ਕੇ ਮੈਨੂੰ ਬੱਸ ਦੇ ਵਿੱਚ ਜਿਹੜੇ ਸਿੱਟਣ ਦੀ ਕੋਸ਼ਿਸ਼ ਕੀਤੀ। ਇੰਨਾ ਜ਼ਿਆਦਾ ਤਸ਼ੱਦਦ ਸਾਡੇ ਨਾਲ ਕੀਤਾ ਵੀ ਅਸੀਂ ਕਿਹੜਾ ਕੋਈ ਉੱਥੇ ਕੋਈ ਕੋਈ ਉੱਥੇ ਅਸੀਂ ਆਪਾਂ ਗਲਤ ਕੰਮ ਕਰ ਰਹੇ ਸੀ ਜਿਹੜਾ ਸਾਡੇ ਨਾਲ ਅੱਤਵਾਦੀਆਂ ਵਾਲਾ ਸਲੂਕ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ ਜਿੰਨੀਆਂ ਵੀ ਕੋਈ ਪੰਜਾਬ ਹਮਾਇਤੀ ਜਥੇਬੰਦੀਆਂ ਨੇ, ਉਹਨਾਂ ਅੱਗੇ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ ਜੇ ਪੰਜਾਬ ਬਚਾਉਣਾ ਤਾਂ। ਅੱਜ ਕੱਲ੍ਹ ਅੱਜ ਦੇ ਸਮੇਂ ਦੇ ਵਿੱਚ ਬਹੁਤ ਜਥੇਬੰਦੀਆਂ ਜਿਹੜੇ ਪੰਜਾਬ ਦੇ ਹੱਕ ਦੀ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ ਤੇ ਅਸੀਂ ਵੀ ਉਸੇ ਰਾਹ ਤੇ ਤੁਰੇ ਸਾਂ, ਕਿਉਂਕਿ ਪਹਿਲਾਂ ਸਾਡੀ ਲੜਾਈ ਸੀ ਸਾਡੀਆਂ ਮੰਗਾਂ ਨੂੰ ਲੈ ਕੇ, ਸਾਡੀਆਂ ਨੌਕਰੀਆਂ ਨੂੰ ਲੈ ਕੇ, ਪਰ ਜਿਹੜੀ ਇਹ ਸਾਡੀ ਲੜਾਈ ਸੀਗੀ ਇਹ ਵਿਭਾਗ ਬਚਾਉਣ ਦੀ ਲੜਾਈ ਸੀਗੀ। ਸਰਕਾਰ ਦਿਨ ਪ੍ਰਤੀ ਦਿਨ ਵਿਭਾਗਾਂ ਨੂੰ ਜਿਹੜੀ ਖੁੱਡੇ ਲਾਈਨ ਲਾ ਕੇ ਉਹਨਾਂ ਨੂੰ ਜੰਦਰੇ ਲਾਉਣ ਵਾਲੇ ਪਾਸੇ ਜਾ ਰਹੀ ਹੈ, ਵਿਭਾਗ ਬੰਦ ਕਰਨ ਜਾ ਰਹੀ ਹੈ। ਪਿੱਛੇ ਜੇ ਤੁਸੀਂ ਆਪ ਵੀ ਦੇਖਿਆ ਹੋਣਾ ਕਿ ਆਰਟੀਓ ਦਫ਼ਤਰਾਂ ਨੂੰ ਜੰਦਰੇ ਲਾਏ ਗਏ ਨੇ ਵੀ ਆਰਟੀਓ ਦਫ਼ਤਰ ਬੰਦ ਕੀਤੇ ਜਾਣਗੇ। ਜੇ ਵਿਭਾਗ ਬੰਦ ਹੋਣਗੇ ਤਾਂ ਲੋਕਾਂ ਦੀਆਂ ਨੌਕਰੀਆਂ ਤੇ ਹੱਕਾਂ ਤੇ ਡਾਕਾ ਆ। ਅਸੀਂ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਜੇ ਪੰਜਾਬ ਬਚਾਉਣਾ ਹੈ ਤਾਂ ਆਵਾਜ਼ ਬੁਲੰਦ ਕਰਨੀ ਪੈਣੀ ਹੈ। ਅਸੀਂ ਆਵਾਜ਼ ਬੁਲੰਦ ਕੀਤੀ ਤੇ ਆਵਾਜ਼ ਬੁਲੰਦ ਵਾਲਿਆਂ ਦੇ ਖਿਲਾਫ ਜਿਹੜਾ ਸਰਕਾਰ ਦਾ ਜਿਹੜਾ ਰੁੱਖ ਆ ਉਹ ਤੁਸੀਂ ਆਪ ਰੋਜ਼ਾਨਾ ਅੱਖੀਂ ਦੇਖ ਰਹੇ ਹੋ ਵੀ ਕੀ ਰੁੱਖ ਆ। ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਦਬਣ ਵਾਲੇ ਨਹੀਂ, ਇਹ ਕੌਮ ਦਬਣ ਵਾਲੀ ਨਹੀਂ। ਹਮੇਸ਼ਾ ਚੜ੍ਹਦੀ ਕਲਾ 'ਚ, ਸਾਨੂੰ ਇਹਨਾਂ ਪਰਚਿਆਂ ਪੁਰਚਿਆਂ ਦੀ ਪਰਵਾਹ ਨਹੀਂ, ਨਾ ਸਾਡੇ ਬਜ਼ੁਰਗਾਂ ਨੇ ਪਰਵਾਹ ਕੀਤੀ, ਨਾ ਸਾਡੇ ਯੋਧਿਆਂ ਨੇ ਪਰਵਾਹ ਕੀਤੀ ਤੇ ਨਾ ਅਸੀਂ ਯੋਧਿਆਂ ਅਸੀਂ ਪਰਵਾਹ ਕਰਦੇ ਹਾਂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
Bureau report, Samana News.